ਨਵਜੋਤ ਸਿੱਧੂ ਦਾ ਵੜਿੰਗ ਨੂੰ ਠੋਕਵਾਂ ਜਵਾਬ, ਕਾਂਗਰਸ 'ਚ ਵੱਧ ਗਿਆ ਕਲੇਸ਼, ਬੜੇ ਗੰਭੀਰ ਇਲਜ਼ਾਮ ਲੱਗੇ ਐ ਰਾਜਾ ਵੜਿੰਗ ਦੇ ਉੱਤੇ। ਡਾਕਟਰ ਨਵਜੋਤ ਕੌਰ ਸਿੱਧੂ ਖੁੱਲ੍ਹੇਆਮ ਰਾਜਾ ਵੜਿੰਗ ਦੇ ਖਿਲਾਫ ਮੈਦਾਨ 'ਚ ਆ ਗਏ ਐ। ਕੀ ਇਲਜ਼ਾਮ ਲੱਗੇ ਐ? ਮੁਅੱਤਲੀ ਤੋਂ ਬਾਅਦ, ਸਸਪੈਂਸ਼ਨ ਤੋਂ ਬਾਅਦ ਡਾਕਟਰ ਨਵਜੋਤ ਕੌਰ ਸਿੱਧੂ ਨੇ ਰਾਜਾ ਵੜਿੰਗ ਨੂੰ ਕਿਵੇਂ ਠੋਕਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦੇਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜ ਜਾਣ। ਕਾਂਗਰਸ ਦੇ ਅੰਦਰ ਲਗਾਤਾਰ ਲਗਾਤਾਰ ਨਵਜੋਤ ਸਿੰਘ ਸਿੱਧੂ ਵਰਸਸ ਵੜਿੰਗ ਹੁੰਦਾ ਜਾ ਰਿਹਾ ਹੈ। ਮਾਮਲਾ ਕੀ ਹੈ? ਕੁਝ ਸਮਾਂ ਪਹਿਲਾਂ ਤੁਹਾਨੂੰ ਖਬਰ ਦਿੱਤੀ ਕਿ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਰਾਜਾ ਵੜਿੰਗ ਨੇ ਪਾਰਟੀ ਚੋਂ ਮੁਅੱਤਲ ਕਰ ਦਿੱਤਾ। ਉਸ ਮੁਅੱਤਲੀ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਸੀ ਕਿ ਡਾਕਟਰ ਨਵਜੋਤ ਕੌਰ ਸਿੱਧੂ ਦਾ ਵੀ ਕੋਈ ਬਿਆਨ, ਕੋਈ ਪ੍ਰਤੀਕਰਮ ਆਵੇਗਾ ਹੀ ਆਵੇਗਾ, ਤਾਂ ਉਹ ਆ ਗਿਆ। ਡਾਕਟਰ ਨਵਜੋਤ ਸਿੰਘ, ਮਾਫ ਕਰਨਾ, ਡਾਕਟਰ ਨਵਜੋਤ ਕੌਰ ਸਿੱਧੂ ਨੇ ਬੜੇ ਗੰਭੀਰ ਤੇ ਅਹਿਮ ਇਲਜ਼ਾਮ ਲਾਏ ਹੈ। ਡਾਕਟਰ ਨਵਜੋਤ ਕੌਰ ਸਿੱਧੂ ਰਾਜਾ ਵੜਿੰਗ ਨੂੰ ਸਿੱਧੇ ਹੋ ਕੇ ਪੈ ਗਏ ਹੈ। ਕੀ ਇਲਜ਼ਾਮ ਲਾਏ ਆ, ਤੁਹਾਨੂੰ ਇਹ ਸਾਰੀ ਕਹਾਣੀ ਦੱਸਦੇ ਹਾਂ। ਮੁਅੱਤਲੀ ਤੋਂ ਬਾਅਦ ਡਾਕਟਰ ਨਵਜੋਤ ਕੌਰ ਸਿੱਧੂ ਨੇ ਆਪਣੇ ਐਕਸ ਖਾਤੇ ਦੇ ਉੱਤੇ ਰਾਜਾ ਵੜਿੰਗ ਦੇ ਬੂਟਾ ਸਿੰਘ ਬਾਰੇ ਦਿੱਤੇ ਗਏ ਬਿਆਨ ਦਾ ਵੀਡੀਓ ਸਾਂਝਾ ਕਰਦਿਆਂ ਹੋਇਆਂ ਲਿਖਿਆ ਹੈ, ਇੱਕ ਅਸੰਵੇਦਨਸ਼ੀਲ, ਗੈਰ ਜ਼ਿੰਮੇਦਾਰ, ਨੈਤਿਕ ਰੂਪ ਤੋਂ ਬੇਈਮਾਨ ਅਤੇ ਭ੍ਰਿਸ਼ਟ ਪ੍ਰਧਾਨ ਦੇ ਨਾਲ ਖੜ੍ਹੇ ਹੋਣ ਦੇ ਤੋਂ ਮੈਂ ਇਨਕਾਰੀ ਹਾਂ, ਮੈਂ ਇਨਕਾਰ ਕਰਦੀ ਹਾਂ। ਮੈਂ ਆਪਣੇ ਸਾਰੇ ਭਾਈਆਂ ਅਤੇ ਭੈਣਾਂ ਦੇ ਨਾਲ ਖੜ੍ਹੀ ਹਾਂ, ਜਿਨ੍ਹਾਂ ਉਹਨਾਂ ਦੀ ਨਾਕਾਮੀ ਅਤੇ ਗੈਰ ਜ਼ਿੰਮੇਦਾਰਾਨਾ ਵਿਵਹਾਰ ਨੇ ਉਹਨਾਂ ਨੂੰ ਚੋਟ ਪਹੁੰਚਾਈ ਹੈ। ਮੈਂ ਉਹਨਾਂ ਨੂੰ ਪ੍ਰਧਾਨ ਦੇ ਰੂਪ ਵਿੱਚ ਨਹੀਂ ਮੰਨਦੀ, ਮੈਂ ਉਹਨਾਂ ਨੂੰ ਪ੍ਰਧਾਨ ਦੇ ਰੂਪ ਵਿੱਚ ਮੰਨਣ ਤੋਂ ਇਨਕਾਰ ਕਰਦੀ ਹਾਂ। ਮੈਨੂੰ ਸਮਝ ਨਹੀਂ ਆਉਂਦੀ ਕਿ ਮੁੱਖ ਮੰਤਰੀ ਉਹਨਾਂ ਨੂੰ ਕਿਉਂ ਬਚਾ ਰਹੇ ਨੇ। ਜਾਣੀ ਕਿ ਸਿੱਧੇ ਇਲਜ਼ਾਮ, ਸਿੱਧੇ ਇਲਜ਼ਾਮ ਲਾਏ ਨੇ ਭਗਵੰਤ ਮਾਨ ਦੇ ਉੱਤੇ ਵੀ ਡਾਕਟਰ ਨਵਜੋਤ ਕੌਰ ਸਿੱਧੂ ਨੇ। ਡਾਕਟਰ ਨਵਜੋਤ ਕੌਰ ਸਿੱਧੂ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਰਾਜਾ ਵੜਿੰਗ ਨੂੰ ਆਖਰਕਾਰ ਮੁੱਖ ਮੰਤਰੀ ਕਿਉਂ ਬਚਾ ਰਹੇ ਨੇ, ਕਿਉਂਕਿ ਰਾਜਾ ਵੜਿੰਗ ਤੇ ਮੁੱਖ ਮੰਤਰੀ ਦੇ ਵਿਚਕਾਰ ਸਾਂਝ ਦੀਆਂ ਜਿਹੜੀਆਂ ਗੱਲਾਂ ਨੇ, ਉਹ ਸਿਆਸੀ ਖੁੰਡਾਂ ਤੇ ਅਕਸਰ ਹੁੰਦੀਆਂ ਰਹਿੰਦੀਆਂ ਨੇ। ਈਵਨ ਕਿ ਕਾਂਗਰਸ ਦੇ ਅੰਦਰਲੇ ਹਲਕਿਆਂ ਦੇ ਵਿੱਚ ਵੀ ਇਹ ਚਰਚਾਵਾਂ ਚੱਲਦੀਆਂ ਨੇ। ਟੋਪੀ ਵਾਲੀ ਗੱਲ, ਇੱਕ ਪੰਜਾਬ ਦੇ ਮਸ਼ਹੂਰ ਗਾਇਕ ਜਿਹੜੇ ਆ, ਉਹਨਾਂ ਦੇ ਰਾਹੀਂ ਮੁਲਾਕਾਤ ਦੀਆਂ ਚਰਚਾਵਾਂ ਹਮੇਸ਼ਾ ਚੱਲਦੀਆਂ ਰਹੀਆਂ ਨੇ। ਡਾਕਟਰ ਨਵਜੋਤ ਕੌਰ ਸਿੱਧੂ ਦਾ ਇਸੇ ਵੱਲ ਇਸ਼ਾਰਾ ਹੋ ਸਕਦਾ ਹੈ ਕਿ ਮੁੱਖ ਮੰਤਰੀ ਕਿਉਂ ਬਚਾ ਰਹੇ ਨੇ। ਇਹਦਾ ਮੁੱਖ ਮੰਤਰੀ ਦੱਸ ਸਕਦੇ ਆ ਜਾਂ ਵੜਿੰਗ ਦੱਸ ਸਕਦੇ ਆ ਤੇ ਜਾਂ ਇਲਜ਼ਾਮ ਲਾਉਣ ਵਾਲੇ ਡਾਕਟਰ ਨਵਜੋਤ ਕੌਰ ਸਿੱਧੂ ਦੱਸ ਸਕਦੇ ਆ। ਪਰ ਇੱਕ ਗੱਲ ਸਪਸ਼ਟ ਹੁੰਦੀ ਜਾ ਰਹੀ ਹੈ ਕਿ ਰਾਜਾ ਵੜਿੰਗ ਦੇ ਖਿਲਾਫ ਕਾਂਗਰਸ ਦੇ ਅੰਦਰ ਜਿਹੜੀ ਧੂਣੀ ਧੁਖ ਰਹੀ ਸੀ, ਕਿ ਉਸ ਧੂਣੀ ਨੂੰ ਭਾਂਬੜ ਬਣਾਉਣ ਦੇ ਵਿੱਚ ਡਾਕਟਰ ਨਵਜੋਤ ਕੌਰ ਸਿੱਧੂ ਕੋਈ ਭੂਮਿਕਾ ਨਿਭਾਉਣਗੇ? ਕੀ ਉਸ ਧੂਣੀ ਨੂੰ ਫੂਕ ਮਾਰਨਗੇ? ਕਿਉਂਕਿ ਇਹ ਤਾਂ ਚਰਚਾ ਹੈ ਕਿ ਹਫ਼ਤੇ ਦੋ ਹਫ਼ਤੇ ਦੀ ਖੇਡ ਹੈ, ਕਾਂਗਰਸ ਦੇ ਵਿੱਚ ਵੱਡੀਆਂ ਤਬਦੀਲੀਆਂ ਹੋਣੀਆਂ ਨੇ। ਇਹ ਤਬਦੀਲੀਆਂ ਦਾ ਕੀ ਮੁੱਢ ਬੱਝੇਗਾ? ਕੀ ਸਸਪੈਂਸ਼ਨ ਤੋਂ ਪਿੱਛੇ ਹਟਣਗੇ ਰਾਜਾ ਵੜਿੰਗ? ਆਖਰਕਾਰ ਹੋਣਾ ਕੀ ਹੈ? ਕਾਂਗਰਸ ਦੇ ਅੰਦਰ ਸਸਪੈਂਸ਼ਨ ਹੋਈ ਹੈ। ਇਹ ਸਸਪੈਂਸ਼ਨ ਦੇ ਪਿੱਛੇ ਸਸਪੈਂਸ ਵੀ ਬਹੁਤ ਵੱਡਾ ਹੈ ਕਿ ਆਖਰਕਾਰ ਕਾਂਗਰਸ ਦੇ ਅੰਦਰ ਹੋਣਾ ਕੀ ਹੈ।